ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡਾ ਤੁਹਾਡੇ ਆਪਣੇ ਚੈਨਲ Sewak Kaler farm ਦੇ ਵਿੱਚ। ਜਿਹੜੇ ਵੀਰ ਨਵੇਂ ਜੁੜੇ ਹੋ ਚੈਨਲ ਦੇ ਨਾਲ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਕਰ ਲਿਓ ਪ੍ਰੈਸ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਸਭ ਤੋਂ ਪਹਿਲਾਂ ਵੇਖ ਸਕੋ। ਬਾਈ ਜੀ, ਤੁਹਾਨੂੰ ਆਪਾਂ ਅੱਜ ਜੋ ਮੱਝ ਦਿਖਾ ਰਹੇ ਹਾਂ, ਪਿੰਡ ਰਾਇਤਰਾਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ, ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਦਾ ਨਾਮ ਹੈਗਾ ਬਲਵੰਤ ਸਿੰਘ। ਪਹਿਲਾਂ ਤੁਹਾਨੂੰ ਇੱਕ ਵਾਰ ਚੰਗੀ ਤਰ੍ਹਾਂ ਆਪਾਂ ਮੱਝ ਵਿਖਾ ਦਈਏ, ਫਿਰ ਇਸ ਦੀ ਬਾਈਆਂ ਤੋਂ ਲਵਾਂਗੇ ਆਪਾਂ ਡਿਟੇਲ। ਵੇਖ ਸਕਦੇ ਹੋ ਵੀਰੇ, ਬਹੁਤ ਸੋਹਣੇ ਥਣ ਹਵਾਨੇ ਦੀ ਹੈ, ਬਿਲਕੁਲ ਕੱਲਾ ਕੱਲਾ ਥਣ ਹੈ ਤੇ ਮੁੱਠੀ ਦਾ ਥਣ ਲੱਗਿਆ ਹੈ। ਅੱਡਰ ਅਟੈਚਮੈਂਟ ਬਹੁਤ ਸੋਹਣੀ ਹੈ ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਉੱਭਰਵਾਂ ਹਵਾਨਾ ਹੈ ਤੇ ਪਿੱਠ ਪੁੜੇ ਦੀ ਬਹੁਤ ਸੋਹਣੀ ਹੈ, ਸਟਰੇਟ ਪੁੜਾ ਹੈ ਬਿਲਕੁਲ ਤੇ ਪੂਰੀ ਹੈਲਥੀ ਮੱਝ ਹੈ ਇਹ। ਸਿੰਗਾਂ ਦੀ ਬਣਾਵਟ ਵੇਖ ਸਕਦੇ ਹੋ ਇੱਕ ਵਾਰ। ਬਾਕੀ ਥੋੜੀ ਬਾਈਆਂ ਨਾਲ ਕਰਾਉਂਦੇ ਹਾਂ ਗੱਲ। ਆ ਜਾ ਭਰਾ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਇਸ ਦੀ ਡਿਟੇਲ ਦਿਓ ਪੂਰੀ। ਕਿੰਨਵੇਂ ਸੂਏ ਸੂਣਾ ਇਹਨੇ ਮੱਝ ਨੇ?
ਇਹਨੇ ਬਾਈ ਤੀਜੇ ਸੂਏ ਸੂਣਾ। ਇਹਨੇ ਪਹਿਲੇ ਸੂਏ ਦਾ 15 ਪਲੱਸ ਦੁੱਧ ਦਿੱਤਾ ਹੈ, ਦੂਜੇ ਸੂਏ ਇਹਨੇ 16.5 ਤੇ 17 ਦੇ ਵਿੱਚ ਦੁੱਧ ਦਿੱਤਾ ਹੈ।
ਠੀਕ ਹੈ ਵੀਰੇ, ਪਹਿਲੇ ਸੂਏ ਵੀਰ ਦੱਸ ਰਹੇ ਨੇ ਕਿ 15-16 ਲੀਟਰ ਦੁੱਧ ਕੱਢਿਆ ਸੀ, ਦੂਜੇ ਸੂਏ 17?
ਹਾਂ।
ਦੂਜੇ ਸੂਏ 17 ਲੀਟਰ ਕੱਢਿਆ। ਹੁਣ ਇਸ ਵਾਰ ਇਹ ਤੀਜੇ ਸੂਏ ਬੱਚੇ ਨੂੰ ਜਨਮ ਦੇਣਾ ਹੈ।
ਤੀਜੇ ਸੂਏ।
ਤੇ ਵੀਰੇ, ਟੀਕੇ ਦਾ ਪਤਾ ਇਸ ਲਈ ਕਿਹੜਾ ਭਰਾਇਆ ਹੋਇਆ ਤੁਹਾਡਾ?
ਇਹਦੇ ਬਾਈ ਟੀਕੇ ਦਾ ਕੋਈ ਪਤਾ ਨਹੀਂ ਤੈਨੂੰ ਦੱਸਾਂ, ਕਾਪੀ ਤੇ ਹੈਗਾ ਲਿਖਿਆ ਹੋਇਆ ਉਹ ਦੇਖਿਆ।
ਅੱਛਾ ਅੱਛਾ, ਟੀਕੇ ਦੀ ਡਿਟੇਲ ਵੀਰਾਂ ਕੋਲ ਹੈਗੀ ਆ, ਉਹ ਦੱਸ ਰਹੇ ਨੇ ਕਿ ਸਾਡੇ ਕੋਲ ਲਿਖਿਆ ਪਿਆ ਤੇ AI ਇਸ ਦੀ ਸੀਮਨ ਤੋਂ ਹੀ ਹੋਈ ਹੋਈ ਹੈ। ਤੇ ਬਾਕੀ ਵੀਰ, ਭਾਅ ਪੰਤ ਤੁਸੀਂ ਫੋਨ 'ਤੇ ਹੀ ਕਰੋਗੇ ਜਾਂ?
ਦੱਸ ਦਾਂਗੇ ਬਾਈ, 2.25 ਲੱਖ ਰੁਪਏ ਮੁੱਲ ਹੈ ਜੀ।
ਅੱਛਾ, 2.25 ਲੱਖ ਵੀਰ ਮੁੱਲ ਕਰ ਰਹੇ ਨੇ ਭਰਾਵੋ। ਜਿਸ ਭਰਾ ਨੂੰ ਕੋਈ ਫਿੱਟ ਬੈਠੀ ਤਾਂ ਵੀਰਾਂ ਨਾਲ ਕੰਟੈਕਟ ਕਰ ਲਿਓ। ਤੇ ਵੀਰ, ਪਿੰਡ ਪਤਾ ਦੱਸੋ ਆਪਣਾ ਇੱਕ ਵਾਰ
ਮੇਰਾ ਪਿੰਡ ਹੈ ਬਾਈ ਰੈਤਰਾਣਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ।
ਤੇ ਮੋਬਾਇਲ ਨੰਬਰ ਵੀਰ।
ਮੋਬਾਈਲ ਨੰਬਰ 98772 25524।
ਠੀਕ ਹੈ ਵੀਰ, ਬਾਕੀ ਆਪਾਂ ਮੋਬਾਇਲ ਆਪਾਂ ਸਕਰੀਨ 'ਤੇ ਵੀ ਲਾਵਾਂਗੇ। ਇੱਕ ਵਾਰ ਮੱਝ ਨੂੰ ਚੰਗੀ ਤਰ੍ਹਾਂ ਫੇਰ ਵੇਖ ਸਕਦੇ ਹੋ ਤੁਸੀਂ। ਖੁੱਲ ਜੂਗੀ ਇਹ? ਦੇਖ ਸਕਦੇ ਹੋ ਵੀਰੇ, ਬਹੁਤ ਸੋਹਣੇ ਪਿੱਠ ਪੁੜੇ ਦੀ ਹੈ ਤੇ ਪੂਰੀ ਹੈਲਥੀ ਹੈ ਤੇ ਸੋਹਣਾ। ਦੇਖੀ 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 ਦੇਖੀ, ਬੰਦੇ ਬੰਦੇ ਬੰਦੇ। ਬਾਕੀ ਜਿਸ ਵੀ ਵੀਰ ਨੇ ਲੈਣੀ ਹੈ ਤਾਂ ਭਰਾਵਾਂ ਨਾਲ ਕੰਟੈਕਟ ਕਰ ਲਿਓ। ਵੀਰਾਂ ਦਾ ਮੋਬਾਇਲ ਨੰਬਰ ਆਪਾਂ ਸਕਰੀਨ 'ਤੇ ਵੀ ਲਾਵਾਂਗੇ ਤੇ ਬਾਕੀ ਬਾਈ ਨੇ ਆਪਾਂ ਤੁਹਾਨੂੰ ਦੱਸਿਆ ਵੀ ਹੈ। ਤੇ ਬਾਕੀ ਵੀਡੀਓ ਨੂੰ ਵੀਰੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਜਿਹੜੇ ਵੀਰ ਵੀਡੀਓ ਵੇਖ ਰਹੇ ਨੇ, ਸਾਰਿਆਂ ਦਾ ਧੰਨਵਾਦ।